ਮੇਰੇ ਇੱਕ ਮਿੱਤਰ, ਉਹ IAS ਅਫਸਰ, ਮੈਂ ਐਜ਼ ਐਨ ਆਰਟਿਸਟ ਮੇਰੇ ਫਰੈਂਡ ਰਹੇ ਹੋ, ਉਹਨਾਂ ਨੂੰ ਮੈਂ ਪੁੱਛਿਆ ਕਿ ਕਿਵੇਂ ਚੱਲਦੀ ਹੈ ਨੌਕਰੀ? ਉਹ ਕਹਿੰਦੇ ਕੀ ਕਰੀਏ ਜੀ, ਬਠਿੰਡੇ ਲਾਏ ਹੋਏ ਆ, ਮੈਂ ਇੱਕ ਪਟਵਾਰੀ ਨੂੰ ਫੜਦਾ ਰਿਸ਼ਵਤ ਲੈਂਦੇ ਨੂੰ, ਪਹਿਲਾਂ ਬਾਪੂ ਜੀ ਦਾ ਫੋਨ ਆ ਜਾਂਦਾ ਵੀ ਹਜੇ ਕੁਛ ਨਹੀਂ ਕਰਨਾ, ਫਿਰ ਕਹਿੰਦਾ ਘਰ ਵਾਲੀ ਦਾ ਫੋਨ ਆ ਜਾਂਦਾ ਵੀ ਸਸਪੈਂਡ ਕਰ ਦਿਓ, ਫਿਰ ਕਹਿੰਦਾ ਮੁੰਡੇ ਦਾ ਫੋਨ ਆ ਜਾਂਦਾ ਵੀ ਇਹਨੂੰ ਪ੍ਰਮੋਟ ਕਰਕੇ ਨਾ ਕਾਨੂੰਗੋ ਬਣਾ ਦਿਓ, ਫਿਰ ਕਹਿੰਦਾ ਬੀਬਾ ਜੀ ਦਾ ਫੋਨ ਆ ਜਾਂਦਾ, ਉਹ ਕਹਿੰਦੀ ਜੋ ਹਜੇ ਹੁਣ ਤੱਕ ਤਿੰਨਾਂ ਨੇ ਕਿਹਾ ਸਾਰੇ ਕੈਂਸਲ ਰੱਖਿਓ, ਫਿਰ ਕਹਿੰਦਾ ਸਾਲੇ ਦਾ ਫੋਨ ਆ ਜਾਂਦਾ ਵੀ ਬੰਦਾ ਹੀ ਆਪਣਾ ਹੈ ਤਾਂ ਇਹਦੀ ਡਿਊਟੀ ਜਿਹੜੀ ਹੈ ਉਹ ਇੱਧਰ ਸਾਡੇ ਵਾਲੇ ਜ਼ਿਲ੍ਹੇ 'ਚ ਕਰ ਦਿਓ। ਕਹਿੰਦਾ ਫਿਰ ਇੱਕ ਅੱਧਾ ਹੋਰ ਫੋਨ ਆ ਜਾਂਦਾ ਵੀ ਥੋੜ੍ਹੀ ਹਿੰਮਤ ਕਿਵੇਂ ਹੋਈ ਇਹਨਾਂ ਪੰਜਾਂ ਦਾ ਫੋਨ ਸੁਣਨ ਦੀ, ਹਲਕਾ ਤਾਂ ਮੇਰਾ ਹੈ। ਉਹ ਕਹਿੰਦਾ ਜੀ ਫਿਰ ਸ਼ਾਮ ਤੱਕ ਮੈਂ ਪਟਵਾਰੀ ਤੋਂ ਮਾਫੀ ਮੰਗ ਕੇ ਘਰੇ ਜਾਂਦਾ ਵੀ ਭਰਾਵਾ ਗਲਤੀ ਹੋ ਗਈ ਤੈਨੂੰ ਫੜਿਆ ਗਿਆ ਤੇਰੇ ਤੋਂ। ਇਹ ਇਦਾਂ ਕਿਵੇਂ ਇਸ ਮਾਹੌਲ 'ਚ ਕੰਮ ਕਰ ਲੂਗੀ ਪੁਲਿਸ ਬਈ? ਤੇ ਅੱਛਾ ਇੰਨਾ ਕੁਝ ਕਰਾ ਕੇ ਸਾਰਾ ਦਿਨ ਚੌਂਕ ਤੇ ਖੜਾ ਕੇ ਦੁਨੀਆ ਭਰ ਦਾ ਧੂਆਂ, ਕਾਰਬਨ ਮੋਨੋ ਡਾਈਆਕਸਾਈਡ ਅੰਦਰ ਜਾਂਦੀ ਹੈ, ਉਹ ਤੋਂ ਬਾਅਦ ਸ਼ਾਮ ਨੂੰ ਉਮੀਦ ਕਰਦੇ ਹਾਂ ਸ਼੍ਰੀਮਾਨ ਜੀ ਕਹੋ। ਇਹ ਕਿਵੇਂ ਕਰ ਲਓਗੇ ਜੀ? ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਕਿਸੇ ਦੇ ਚਾਚੇ ਤਾਏ, ਕਿਸੇ ਦੇ ਬੱਚੇ ਦੇ ਪਿਤਾ ਹੋ, ਤੁਸੀਂ ਕਿਸੇ ਮਾਂ ਦੇ ਪੁੱਤ ਹੋ, ਤੁਸੀਂ ਇਨਸਾਨ ਸਮਝਿਆ ਜਾਵੇ। ਸੋ ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਇਹ ਕੀਤਾ ਕਿ ਈਜ਼ੀ ਕਰੀਏ, ਜਿਹੜਾ ਡਿਪਰੈਸ਼ਨ 'ਚ ਚਲੀ ਗਈ ਅੱਧੀ ਤੋਂ ਵੱਧ ਪੁਲਿਸ, ਕੰਮ ਦਾ ਭਾਰ ਘਟਾਈਏ, ਥੋੜ੍ਹਾ ਈਜ਼ੀ ਕਰੀਏ ਜੌਬ ਨੂੰ, ਤਾਂ ਕਿ ਜੌਬ ਤੇ ਜਾਣ ਵੇਲੇ ਖੁਸ਼ ਰਹਿਣ, ਜੌਬ ਤੇ ਜਾਣ ਵੇਲੇ ਮੱਥੇ ਤੇ ਤਿਉੜੀਆਂ ਨਾ ਪੈਣ। ਮੈਨੂੰ ਪਤਾ ਮੈਂ ਕਿਤੇ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ, ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਵੈਸੇ ਹੀ ਸੀ, ਨਾਕੇ ਤੇ ਨਹੀਂ ਸੀ, ਵੈਸੇ ਹੀ ਖੜੇ ਸੀ, ਵਰਦੀ ਸੀ, ਉਹਨਾਂ ਦਾ ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ। ਉਹਨੂੰ ਇਹ ਨਹੀਂ ਪਤਾ ਸੀ ਹੁਣ ਗੱਡੀ ਕਿਹਦੀ ਹੈ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਕਿੱਧਰ ਚੱਲੇ ਹੋ? ਹਜੇ ਤੱਕ ਹਨੇਰਾ ਸੀ ਗੱਡੀ 'ਚ, ਕਿਉਂਕਿ ਕਹਿੰਦੇ ਪੁੱਛੋ ਹੀ ਨਾ ਜੀ, ਬਸ ਕਿੱਧਰ ਚੱਲੇ ਹਾਂ, ਬੁਰੇ ਫਸੇ ਹੋਏ ਹਾਂ। ਚਲ ਮੈਂ ਲਾਈਟ ਲਾਤੀ, ਮੈਂ ਕਿਹਾ ਮੈਂ ਭਗਵੰਤ ਮਾਨ, ਉਹ ਮਾਨ ਸਾਹਿਬ ਕਾ ਬਾਤ ਹੈ ਯਾਰ, ਦਰਸ਼ਨ ਹੋ ਗਏ ਜੀ ਫਲਾਨਾ। ਮੈਂ ਚਲ ਹੁਣ ਦੱਸ ਦਿਓ ਕਿੱਧਰ ਚੱਲੇ ਹੋ? ਉਹ ਕਹਿੰਦੇ ਜੀ ਨਾਭੇ ਤੋਂ ਚੜ੍ਹੇ ਸੀ, ਨਾਭੇ ਤੋਂ ਮੈਂ ਚੰਡੀਗੜ੍ਹ ਨੂੰ ਆਉਂਦਾ ਸੀ। ਕਹਿੰਦੇ ਜੀ ਕੈਦੀ ਦੀ ਪੇਸ਼ੀ ਭੁਗਤਾ ਕੇ ਜੇਲ੍ਹ ਛੱਡ ਕੇ ਆਇਆ। ਮੈਂ ਕਿਹਾ ਫਿਰ ਤੂੰ ਇੰਨੇ ਹਨੇਰੇ ਤੁਸੀਂ ਮਤਲਬ ਕੈਦੀ ਨੂੰ ਕਾਹਦੇ ਤੇ ਛੱਡ ਕੇ ਆਏ ਹੋ? ਕੈਦੀਆਂ ਵਾਸਤੇ ਤਾਂ ਬੱਸਾਂ ਹੈਗੀਆਂ। ਕਹਿੰਦਾ ਜੀ। ਮੈਂ ਕਿਹਾ ਫਿਰ ਤੁਸੀਂ? ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਂਦੇ ਹਾਂ।
ਮੈਂ ਕਿਹਾ ਯਾਰ ਇਹ ਕਿਵੇਂ? ਕਹਿੰਦਾ ਹਾਂ ਜੀ, ਕੈਦੀ ਨੂੰ ਤਾਂ ਬੱਸ ਜਾਊ, ਕੈਦੀ ਨੂੰ ਬੱਸ ਛੱਡੂਗੀ ਉੱਥੇ, ਉਹ ਤੋਂ ਬਾਅਦ ਅਸੀਂ ਜਿਵੇਂ ਮਰਜ਼ੀ ਜਾਈਏ, ਸਾਡੇ ਕੋਲ ਕੱਖ ਨਹੀਂ ਹੈਗਾ। ਅਸੀਂ ਕਿਹਾ ਹੁਣ ਕਿਵੇਂ ਕਰੋਗੇ? ਕਹਿੰਦਾ ਕਰਨਾ ਕੀ ਹੈ ਜੀ, ਹੁਣ ਇਹੋ ਜਿਹੇ ਵੇਲੇ ਥੋੜ੍ਹੀ ਜਾਵਾਂਗੇ ਥਾਣੇ। ਹੁਣ ਕਹਿੰਦਾ ਜਾਊਂਗਾ, ਜਾ ਕੇ ਇੱਕ ਦੀਆਂ ਮਿੰਨਤਾਂ ਕਰੂੰਗਾ ਵੀ ਫੜ ਲਓ ਮੇਰੇ ਥਾਂ ਤੇ, ਯਾਰ ਤੂੰ ਕਰ ਲਾ, ਜਵਾਕ ਦਾ ਜਨਮ ਦਿਨ ਹੈ ਕੱਲ੍ਹ ਨੂੰ, ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੀ ਥਾਂ ਤੇ ਕਰ ਲਈ, ਜਿੱਦੇ ਤੇਰੇ ਵਾਲੇ ਜਵਾਕ ਦਾ ਹੋਇਆ ਮੈਂ ਕਰ ਲੂੰਗਾ। ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ। ਔਖਾ ਕਹਿੰਦਾ ਕੀ ਜੀ, ਉੱਤੋਂ ਹੋਰ ਪੰਗਾ ਹੈ। ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ੍ਹ ਨੂੰ, ਉਹਦੀ ਫੋਟੋ ਨਹੀਂ ਪਾ ਸਕਦੇ। ਮੈਂ ਕਿਉਂ? ਕਹਿੰਦਾ ਉਹ ਕਹਿਣਗੇ ਤੂੰ ਤਾਂ ਡਿਊਟੀ ਤੇ ਸੀ, ਤੂੰ ਇੱਥੇ ਕੀ ਕਰਦਾ ਫਿਰਦਾ, ਫੇਰ ਸਸਪੈਂਡ, ਉੱਤੋਂ ਆਰਡਰ ਆ ਜਾਣਗੇ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ, ਕੋਈ ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ, ਜੋ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਘਰੇ ਮਨਾਓਗੇ। ਆਉਣ ਸਾਰ ਅਸੀਂ ਫੈਸਲਾ ਕੀਤਾ, ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗ੍ਰੈਚੁਲੇਸ਼ਨ ਦਾ, ਵਧਾਈਆਂ ਦਾ ਕਾਰਡ ਜਿਹੜਾ ਉਹ ਹਰੇਕ ਪੁਲਿਸ ਵਾਲੇ ਦੇ ਘਰੇ ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ, ਵਧਾਈਆਂ ਦਾ ਜਾਂਦਾ ਕਿ ਤੁਹਾਡੇ ਪਾਪਾ, ਤੁਹਾਡੇ ਜਿਹੜੇ ਬੇਟੇ ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ, ਅੱਜ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਕਾਰਡ ਆਉਂਦਾ ਨਾ, ਹਾਂ, ਉਹ ਛੁੱਟੀ ਸ਼ੁਰੂ ਕੀਤੀ। ਪਹਿਲਾਂ ਤਾਂ ਇਹ ਘਟਾਈਏ ਜੀ ਕੰਮ। ਮੈਂ ਕਹਿਣਾ ਕਿ ਤੁਸੀਂ ਕੰਪਿਊਟਰ ਜਾਂ ਰੋਬੋਟ ਨਹੀਂ ਹੈਗੇ, ਪਰ ਜੇ ਤੁਹਾਡੇ ਹੱਥ 'ਚ ਕੰਪਿਊਟਰ ਜਾਂ ਰੋਬੋਟ ਦੇ ਦਈਏ, ਤੁਸੀਂ ਉਹਨਾਂ ਤੋਂ 5 ਗੁਣਾ ਕੰਮ ਲੈ ਲਓਗੇ। ਇਹ ਗੱਲ। ਅੱਛਾ, ਫਿਰ ਅਸੀਂ ਕਿਹਾ ਵੀ ਮੁੰਬਈ ਪੁਲਿਸ ਵਾਂਗੂ, ਜਿਵੇਂ ਮੁੰਬਈ ਪੁਲਿਸ ਵਾਸਤੇ ਬਾਲੀਵੁੱਡ ਇੱਕ ਸ਼ੋਅ ਕਰਦਾ ਹਰ ਸਾਲ, ਉਮੰਗ ਹੁੰਦਾ ਉਹਦਾ ਨਾਮ, ਕਿ ਉਹ ਰਾਖੀ ਕਰਦੇ ਨੇ ਸਾਰਿਆਂ ਦੀ, ਤਾਂ ਉਹ ਬਾਲੀਵੁੱਡ ਦੀ ਸਾਰੀ ਸਟਾਰ ਜਿਹੜੇ ਨੇ ਉਹ ਸ਼ੋਅ ਕਰ। ਆਪਾਂ ਵੀ ਸ਼ੁਰੂ ਕੀਤਾ, ਪੀਏਪੀ 'ਚ ਕੀਤਾ ਸੀ ਗੁਲਦਸਤਾ, ਕਿ ਘੱਟੋ ਘੱਟ ਪੁਲਿਸ ਵਾਲੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹ ਵੀ ਕਦੇ ਵਧੀਆ ਸੋਹਣੇ ਕੱਪੜੇ ਪਾ ਕੇ ਬੱਚਿਆਂ ਨਾਲ ਆਉਣ ਤੇ ਇੱਕ ਗੈਸਟ ਦੇ ਤੌਰ ਤੇ ਬੈਠਣ ਉੱਥੇ, ਦਰਸ਼ਕ ਦੇ ਤੌਰ ਤੇ ਇੰਜੋਏ ਕਰਨ। ਜਦੋਂ ਕੋਈ ਸ਼ੋਅ ਹੁੰਦਾ, ਜਦੋਂ ਕੋਈ ਦੀਵਾਲੀ ਹੈ, ਜਦੋਂ ਦੁਸਹਿਰਾ ਹੈ, ਜਦੋਂ 26 ਜਨਵਰੀ, ਜਦੋਂ 15 ਅਗਸਤ, ਲੋਕਾਂ ਨੂੰ ਛੁੱਟੀਆਂ, ਆਪਣੀ ਡਿਊਟੀ ਸਖਤ। ਸੋ ਇਸ ਕਰਕੇ ਇਹ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ, ਉਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਪੁਲਿਸ ਖੁਸ਼ ਹੈ ਹੁਣ, ਪੁਲਿਸ ਵਾਲੇ ਇਸ ਗੱਲੋਂ ਖੁਸ਼ ਨੇ ਕਿ ਘੱਟੋ ਘੱਟ ਸਾਨੂੰ ਵੀ ਇਨਸਾਨ ਸਮਝਿਆ ਜਾ ਰਿਹਾ ਔਰ ਸਾਡੀ ਨਫਰੀ ਵੀ ਵਧਾਈ ਜਾ ਰਹੀ ਹੈ। ਨਫਰੀ 2002 ਚ ਵੀ ਉਨੀ ਸੀ, 2022 ਚ ਵੀ ਉਨੀ, 80,000। ਵਧਾਉਂਦੇ ਹੀ ਨਹੀਂ ਹੈਗੇ। ਕੀ ਗੱਲ ਬਈ, ਉਹ ਕ੍ਰਾਈਮ ਵੱਧ ਗਿਆ, ਕਿੰਨੀ ਪਾਪੂਲੇਸ਼ਨ ਵੱਧ ਗਈ, ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ? ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੀ ਜਾਊਗਾ, ਪਾਪੂਲੇਸ਼ਨ ਵਧੀ ਜਾਊਗੀ, ਪਰ ਹੈੱਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੀ ਜਾਊਗਾ। ਜੇ ਕਿਸੇ ਹਸਪੀਟਲ 'ਚ ਡਾਕਟਰ ਮਤਲਬ ਮਰੀਜ਼ ਵੱਧਦੇ ਨੇ, ਡਾਕਟਰ ਉਨੇ ਨੇ, ਤਾਂ ਫਿਰ ਪਰ ਡਾਕਟਰ ਜਿਹੜਾ ਮਰੀਜ਼ ਚੈੱਕ ਕਰਨ ਦਾ ਟਾਈਮ ਘੱਟ ਜਾਂਦਾ ਨਾ। ਜੇ ਇੱਕ ਡਾਕਟਰ 5 ਮਿੰਟ ਦਿੰਦਾ ਤਾਂ 2 ਮਿੰਟ ਤੇ ਆ ਜਾਊਗਾ, ਜੇ ਦੁੱਗਣੇ ਆਉਣ ਲੱਗ ਗਏ ਮਰੀਜ਼। ਸੋ ਇਸ ਕਰਕੇ ਅਸੀਂ ਜਿੰਨੀ ਵੀ ਸਾਡੀ ਆਫੀਸਰ ਦੀ ਟੀਮ ਹੈ, ਬਹੁਤ ਹੀ ਸਾਰਿਆਂ ਦਾ ਆਪਸ ਦੇ ਵਿੱਚ ਤਾਲਮੇਲ ਹੈ ਔਰ ਆਪਸ ਦੇ ਵਿੱਚ ਸਾਰਿਆਂ ਦਾ ਬਹੁਤ ਇੱਕ ਦੂਜੇ ਨੂੰ ਗਾਈਡ ਕਰਨ ਦਾ ਵੀ ਹੈ। ਸੀਨੀਅਰਾਂ ਤੋਂ ਸਿੱਖਦੇ ਹਾਂ ਅਸੀਂ ਵੀ ਕਿਹਾ ਕਿ ਸੀਨੀਅਰਾਂ ਤੋਂ ਸਿੱਖੋ, ਉਹਨਾਂ ਨੇ ਇਹ ਰਾਹਾਂ ਦੇਖੀਆਂ ਹੋਈਆਂ ਨੇ, ਔਖੀਆਂ ਰਾਹਾਂ, ਕਾਲੇ ਦਿਨ ਵੀ ਦੇਖੇ ਹੋਏ ਨੇ, ਤੇ ਉਹਨਾਂ ਤੋਂ ਸਿੱਖੋ ਕਿ ਕਿਵੇਂ ਜਿਹੜਾ ਇਹਨਾਂ ਔਖੇ ਰਾਹਾਂ ਵਿੱਚ ਦੀ ਲੰਘਣਾ ਤੇ ਪਬਲਿਕ ਨੂੰ ਤੰਗ ਨਹੀਂ ਕਰਨਾ। ਪ੍ਰੋ ਪੀਪਲ ਪੁਲਿਸ ਬਣ ਜੂਗੀ ਤਾਂ ਲੋਕ ਜਿਹੜੇ ਨੇ ਉਹ, ਪੰਜਾਬ ਦੇ ਲੋਕ ਤਾਂ ਖਾਸ ਤੌਰ ਤੇ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਸਾਡੇ ਤਾਂ ਲੋਕ ਵੈਸੇ ਵੀ ਮਤਲਬ ਇੱਜ਼ਤ ਦੇਣਾ, ਮੇਜ਼ਬਾਨੀ, ਇਹ ਤਾਂ ਆਪਣੇ ਖੂਨ 'ਚ ਹੈ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ 150 ਨਵੇਂ ਹੈੱਡ ਕਾਂਸਟੇਬਲ ਭਰਤੀ ਹੋਏ ਨੇ। ਅੱਜ ਸ਼ਾਮ ਨੂੰ ਤੁਸੀਂ ਘਰੇ ਜਾਓਗੇ ਤਾਂ ਜਲੇਬੀਆਂ ਕੜਾਹੀਆਂ ਚੜ੍ਹਨਗੀਆਂ ਤੇ ਖੁਸ਼ੀਆਂ ਹੋਣਗੀਆਂ। ਖਾਸ ਤੌਰ ਤੇ ਮੈਂ ਤਾਂ ਬੜਾ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਹਰ ਇੱਕ ਡਿਪਾਰਟਮੈਂਟ 'ਚ ਜਦੋਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਜੁਆਇਨ ਕਰਦੀਆਂ, ਪਟਵਾਰੀਆਂ 'ਚ, ਹੈੱਡ ਕਾਂਸਟੇਬਲ 'ਚ, ਉਦੋਂ ਉੱਥੇ ਪੀਏਪੀ 'ਚ ਗਏ ਸੀ, ਹੈ ਨਾ, ਐਸਡੀਓਜ਼, ਕਿਹੜਾ ਡਿਪਾਰਟਮੈਂਟ ਹੈ ਜਿੱਥੇ ਜਿਹੜੇ ਆ ਕੁੜੀਆਂ ਨਾ ਟੌਪ ਕਰਦੀਆਂ ਹੋਣ, ਟੌਪ ਵੀ ਕਰਦੀਆਂ ਨਾਲ। ਸੋ ਇਹ ਸਾਡੀ ਮਾਈ ਭਾਗੋ ਦੀ ਜਿਹੜੀ ਨਾਰੀ ਸ਼ਕਤੀ ਹੈ, ਉਹ ਮਾਈ ਭਾਗੋ ਦੀ ਨਾਰੀ ਸ਼ਕਤੀ ਮੰਨੀ ਗਈ ਹੈ। ਪਹਿਲੀ ਸਿੱਖ ਵਾਰੀਅਰ ਸੀ ਤੇ ਆਪਣੇ ਇੱਥੇ ਫੌਜ ਦੀ ਟ੍ਰੇਨਿੰਗ ਦਾ ਸੈਂਟਰ ਵੀ ਹੈਗਾ ਮੋਹਾਲੀ, ਮਾਈ ਭਾਗੋ ਟ੍ਰੇਨਿੰਗ ਸੈਂਟਰ ਹੈ ਜਿਹੜਾ। ਸੋ ਸਾਡੀਆਂ ਧੀਆਂ, ਸਾਡੀਆਂ ਭੈਣਾਂ ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗੀਆਂ ਔਰ ਜਿਹੜੇ ਮਰਜ਼ੀ ਫੀਲਡ 'ਚ ਆਓ ਤਾਂ ਉਹ ਅੱਗੇ ਤੁਹਾਨੂੰ ਟੌਪਰ ਹੀ ਮਿਲਣਗੀਆਂ। ਸੋ ਮਿਲ ਜੁਲ ਕੇ ਕੰਮ ਕਰਨਾ। ਔਰ ਮੈਂ ਨਾਲ ਇਹ ਵੀ ਕਹਿਣਾ ਹੁੰਦਾ, ਜਿਹੜੀ ਕੁਰਸੀ ਤੇ ਬੈਠੋਗੇ ਬਹੁਤ ਅਹਿਮੀਅਤ ਹੈ, ਕੋਈ ਕੁਰਸੀ ਛੋਟੀ ਨਹੀਂ ਹੁੰਦੀ। ਤੁਸੀਂ ਇਹ ਸੋਚ ਲਓ ਕਿ ਜਿਹੜੀ ਕੁਰਸੀ ਤੇ ਬੈਠੋਗੇ ਉਹਦੀ ਜਿੰਨੀ ਇੱਜ਼ਤ ਹੈ ਉਸ ਕੁਰਸੀ ਦੀ, ਤੁਹਾਡੇ ਬੈਠਣ ਨਾਲ ਉਹ ਇੱਜ਼ਤ ਵਧੇ ਕੁਰਸੀ ਦੀ, ਤੁਹਾਡੇ ਬੈਠਣ ਨਾਲ ਉਸ ਅਹੁਦੇ ਦੀ ਇੱਜ਼ਤ ਘਟੇ ਨਾ। ਜਿੰਨਾ ਮੈਨੂੰ ਮਾਣ ਬਖਸ਼ਤਾ ਲੋਕਾਂ ਨੇ, ਮੈਂ ਪਰਮਾਤਮਾ ਅੱਗੇ ਇੱਕ ਅਰਦਾਸ ਕਰਦਾ, ਪਰਮਾਤਮਾ ਇਦੂੰ ਵੱਧ ਭਾਵੇਂ ਇੱਜ਼ਤ ਨਾ ਵਧਾਈ, ਪਰ ਜਿੰਨੀ ਬਣ ਗਈ ਬਚਾਈ ਰੱਖੀ, ਇਦੂੰ ਵੱਧ ਇਦੂੰ ਘਟਾਈ ਨਾ ਬਸ। ਕਿਉਂਕਿ ਕਿਸੇ ਵੀ ਚੀਜ਼ ਦੇ ਟੌਪ ਤੇ ਜਾਣਾ ਬਹੁਤ ਸੌਖਾ ਹੁੰਦਾ, ਪਰ ਉੱਥੇ ਰਹਿਣਾ ਬਹੁਤ ਔਖਾ ਹੁੰਦਾ। ਜੇ ਤੁਸੀਂ ਦਰਖਤ ਦੀ ਟੌਪ ਤੇ ਵੀ ਚਲੇ ਜਾਓਗੇ ਨਾ, ਦਰਖਤ ਦੇ ਬਿਲਕੁਲ ਟੀਸੀ ਤੇ ਚਲੇ ਜਾਓਗੇ, ਤਿੰਨ ਕਿਸਮ ਦੀਆਂ ਪ੍ਰੋਬਲਮਾਂ ਹੁੰਦੀਆਂ। ਪਹਿਲੀ ਗੱਲ ਤਾਂ ਜਿਹੜੀ ਟੀਸੀ ਹੈ ਉੱਥੇ ਤੁਸੀਂ ਇਕੱਲੇ ਹੁੰਦੇ ਹੋ, ਇੱਕੋ ਹੀ ਜਾਂਦਾ ਟੀਸੀ ਤੇ, ਤਾਂ ਤੁਸੀਂ ਕਿਸੇ ਨਾਲ ਸਲਾਹ ਨਹੀਂ ਕਰ ਸਕਦੇ, ਸਾਰੇ ਫੈਸਲੇ ਤੁਹਾਨੂੰ ਆਪ ਕਰਨੇ ਪੈਂਦੇ ਆ। ਨੰਬਰ 2 ਤੇ ਟੀਸੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਹਵਾ ਦੇ ਝੋਂਕੇ ਨਾਲ ਵੀ ਬਹੁਤ ਜ਼ਿਆਦਾ ਝੋਲ ਖਾਂਦੀ ਹੈ।
ਨੰਬਰ 3 ਤੇ ਜੇ ਟੀਸੀ ਤੋਂ ਡਿੱਗ ਪਏ, ਜੇ ਵਿੱਚ ਵਿਚਾਲੇ ਜੋ ਡਿੱਗ ਪਏ ਨਾ, ਥੋੜੀ ਬਹੁਤ ਝਰੀਟਾਂ ਜਿਹੀਆਂ ਪੈਣਗੀਆਂ, ਕੱਪੜੇ ਝਾੜ ਕੇ ਫੇਰ ਦਰਖਤ ਤੇ ਚੜ੍ਹਨ ਦੀ ਟਰਾਈ ਕਰ ਸਕਦੇ ਹੋ। ਜੇ ਟੀਸੀ ਤੋਂ ਡਿੱਗ ਪਏ ਨਾ, ਫਿਰ ਰੀੜ੍ਹ ਦੀ ਹੱਡੀ ਟੁੱਟਦੀ ਹੈ, ਫਿਰ ਤਾਂ ਦਰਖਤ ਵੱਲ ਦੇਖਣ ਦੀ ਵੀ ਤੁਸੀਂ ਹਿੰਮਤ ਨਹੀਂ ਕਰ ਸਕਦੇ। ਸੋ ਇਸ ਕਰਕੇ ਟੀਸੀ ਤੇ ਪਹੁੰਚਣਾ ਬਹੁਤ ਸੌਖਾ ਹੈ, ਰਹਿਣਾ ਬਹੁਤ ਔਖਾ ਹੈ। ਸੋ ਤੁਸੀਂ ਸਿਖਰਾਂ ਤੇ ਪਹੁੰਚੋਗੇ, ਸਿਖਰਾਂ ਤੇ ਹੀ ਰਹਿਣਾ ਫਿਰ। ਔਰ ਪੰਜਾਬੀ ਆ, ਇੱਕ ਨੰਬਰ ਤੋਂ ਘੱਟ ਆਪਾਂ ਨੂੰ ਕੋਈ ਅਹੁਦਾ ਹੀ ਪਸੰਦ ਨਹੀਂ। ਕਿੱਥੇ ਕਿੱਥੇ ਹੈ ਪੰਜਾਬੀ? ਜੇ ਕੋਈ ਫੇਲ ਪੰਜਾਬੀ ਦੁਨੀਆ ਭਰ ਚ ਦੱਸ ਦਿਓ, ਕੋਈ ਫੇਲ ਪੰਜਾਬੀ ਮਿਲਦਾ ਹੋਵੇ ਤੁਹਾਨੂੰ। ਅਸੀਂ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ, ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ ਵੀ ਚਲ ਕੋਈ ਨਹੀਂ, ਗਲਤੀ ਨਾਲ ਇੱਥੇ ਆ ਗਏ, ਚਲ ਕੋਈ ਨਹੀਂ, ਇੱਥੇ ਕਾਮਯਾਬ ਹੋ ਜਾਂਦੇ। ਸਾਨੂੰ ਤਾਂ ਗੁਰੂਆਂ ਨੇ ਗਰੀਬਾਂ ਦੇ ਹੱਕਾਂ 'ਚ ਲੜਨ ਦੀ, ਮਜ਼ਲੂਮਾਂ ਦੇ ਹੱਕਾਂ 'ਚ ਖੜਨ ਦੀ ਪ੍ਰੇਰਨਾ ਦਿੱਤੀ ਹੋਈ ਹੈ। ਸਾਡੇ ਗੁਰੂ ਤਾਂ ਲੱਖਾਂ ਕਿਲੋਮੀਟਰ ਤੁਰ ਤੁਰ ਕੇ ਉਦਾਸੀਆਂ 'ਚ ਸਚਾਈ ਦਾ ਹੋਕਾ ਦਿੰਦੇ ਰਹੇ ਆ, ਕਿਰਤ ਕਰਨ ਦਾ ਹੋਕਾ ਦਿੰਦੇ ਰਹੇ ਆ। ਅਸੀਂ ਤਾਂ ਉਹਨਾਂ ਦੇ ਵਾਰਿਸ ਹਾਂ ਜੀ। 20 ਰੁਪਇਆਂ ਦਾ ਲੰਗਰ ਇੱਕ ਵਾਰੀ ਲਾਇਆ ਸੀ, ਅੱਜ ਤੱਕ ਨਹੀਂ ਮੁੱਕਿਆ, ਨਾ ਹੀ ਮੁੱਕਣਾ। ਸੋ ਅਸੀਂ ਤਾਂ ਉਹਨਾਂ ਦੇ ਵਾਰਿਸ ਹਾਂ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਸੰਤ ਸਿਪਾਹੀ, ਬਾਦਸ਼ਾਹ ਦਰਵੇਸ਼, ਕਿਆ ਉਹਨਾਂ ਨੂੰ ਕੀ ਕਲਗੀਧਰ, ਸਰਬੰਸਦਾਨੀ, ਕੀ ਕੀ ਕਹਿ ਲਓਗੇ ਉਹਨਾਂ ਨੂੰ, ਸ਼ਬਦ ਮੁੱਕ ਜਾਂਦੇ ਆ ਜੀ। ਅਸੀਂ ਤਾਂ ਉਹਨਾਂ ਦੇ ਵਾਰਸ ਹਾਂ। ਕਿ ਕਿੰਨੇ ਲੜਾਈਆਂ, ਕਿੰਨੇ ਤੂਫਾਨ ਝੱਲੇ ਉਹਨਾਂ ਨੇ, ਪਰ ਚੰਡੀ ਦੀ ਵਾਰ ਵਾਂਗੂ ਲਿਖ ਕੇ ਉਹਨਾਂ ਨੇ ਜਿਹੜੀਆਂ ਲਫ਼ਜ਼ ਕੌਮ ਦੇ ਵਿੱਚ ਜਜ਼ਬਾ ਭਰਿਆ, ਜੋਸ਼ ਭਰਿਆ, ਜਫਰਨਾਮੇ ਲਿਖੇ। ਜਫਰਨਾਮਾ ਪੜ੍ਹ ਕੇ ਔਰੰਗਜ਼ੇਬ ਹੱਲ ਗਿਆ ਸੀ, ਡਿਪਰੈਸ਼ਨ ਚਲਾ ਗਿਆ ਸੀ, ਜੋ ਜਫਰਨਾਮਾ ਪੜ੍ਹਿਆ ਉਹਨੇ। ਸੋ ਸੱਚ ਸੱਚ ਰਹਿੰਦਾ ਨਾ। ਸੱਚ ਦਾ ਸੂਰਜ ਨਹੀਂ, ਇਨਸਾਫ ਦਾ ਸੂਰਜ ਨਹੀਂ ਚੜ੍ਹਨਾ, ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਇਨਸਾਫ ਦਾ ਸੂਰਜ ਨਹੀਂ ਚੜ੍ਹਨਾ, ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਕੋਲੇ ਲੱਖਾਂ ਕਰੋੜਾਂ ਨੇ, ਉਹ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਦਾ ਹਾਂ ਪਰ ਨਹੀਂ ਜਾਂਦਾ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਮਤਲਬ ਨਹਿਰ 'ਚ ਜਿੰਨੇ ਚਿਰ ਸਾਹ ਨੇ ਨਹਿਰ 'ਚ ਡੁੱਬੋਗੇ, ਸਾਹ ਮੁੱਕ ਕੇ ਤਾਂ ਆ ਜਾਓਗੇ। ਫਿਰ ਭਾਰ ਕਾਹਦਾ ਸੀ ਤੁਹਾਡੇ 'ਚ? ਸਾਹਾਂ ਦਾ। ਸਾਹਾਂ ਦਾ ਭਾਰ ਲਈ ਫਿਰਦੇ ਆ, ਪਤਾ ਨਹੀਂ ਲੁੱਟ ਲੁੱਟ ਕੇ ਆਹ ਵੀ ਮੈਨੂੰ ਦੇ ਦਿਓ, ਆਹ ਵੀ ਮੈਨੂੰ ਦੇ ਦਿਓ, ਕਿੱਥੇ ਲੈ ਕੇ ਜਾਣਾ ਜਨਾਬ? ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਪਤਾ ਨਹੀਂ ਕੱਲ ਨੂੰ ਹੋਣਾ ਨਹੀਂ ਹੋਣਾ, ਪਰ ਮਾਰੋ ਠੱਗੀਆਂ, ਇੱਧਰ ਨੂੰ ਆ ਜਾ, ਤੂੰ ਆ ਜਾ, ਕਿੱਥੇ ਲੈ ਜਾਓਗੇ? ਨਾਲ ਲੈ ਜਾਓਗੇ?
ਸੋ ਸਭ ਤੋਂ ਵੱਡੀ ਗੱਲ ਹੈ, ਜਿਹੜੇ ਅਹੁਦੇ ਤੇ ਬੈਠੋਗੇ, ਜਿਹੜਾ ਬੰਦਾ ਤੁਹਾਡੇ ਕੋਲੇ ਆਊਗਾ ਨਾ ਕੋਈ ਕੰਮ ਕਰਾਉਣ, ਕੋਈ ਇਨਵੈਸਟੀਗੇਸ਼ਨ 'ਚ ਕੋਈ ਆਪਣਾ ਇਨਸਾਫ ਲੈਣ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਾ ਕੇ ਆਊਗਾ ਸਵੇਰੇ, ਅਰਦਾਸ ਕਰੂਗਾ, ਹੇ ਪ੍ਰਮਾਤਮਾ, ਕੋਈ ਚੰਗਾ ਬੰਦਾ ਬੈਠਾ ਹੋਵੇ ਕੁਰਸੀ ਤੇ, ਅੱਜ ਇਨਸਾਫ ਮਿਲ ਜੇ, ਦਿਲ ਨੂੰ ਸਕੂਨ ਮਿਲ ਜੂ। ਤੇ ਜੇ ਤੁਸੀਂ ਮੂਡ ਖਰਾਬ 'ਚ ਬੈਠੇ ਹੋ, ਭਗਾ ਕੇ ਮਾਰੀ ਉਹਦੀ ਅਰਜੀ, ਬਾਬਾ ਰੋਜ਼ ਹੀ ਆ ਜਾਣਾ ਮੂੰਹ ਚੱਕ ਕੇ, ਇਹ ਨਹੀਂ ਕੰਮ ਹੋਣਾ ਤੇਰਾ, ਫਿਰ ਸਮਝ ਲਓ ਤੁਸੀਂ ਪਰਮਾਤਮਾ ਦੀ ਜਿਹੜੀ ਅਰਦਾਸ ਸੀ ਉਹਨੇ ਕੀਤੀ ਸੀ, ਉਹ ਮੋੜਤੀ ਤੁਸੀਂ, ਅਸੀਸ ਨਹੀਂ ਲਈ ਤੁਸੀਂ। ਜੇ ਤੁਸੀਂ ਕਹਤਾ ਬਾਬਾ ਜੀ ਕੋਈ ਗੱਲ ਨਹੀਂ, ਇੱਕ ਕਾਗਜ਼ ਜਾਂ ਘੱਟ ਹੈ, ਅਸੀਂ ਇੱਥੇ ਪੂਰੀ ਕਰ ਦਿੰਨੇ ਆ, ਮੈਂ ਉੱਥੋਂ ਦੂਜੇ ਦਫ਼ਤਰ ਤੋਂ ਕਰਾ ਲੈਂਦਾ, ਤੁਸੀਂ ਚਾਹ ਪਾਣੀ ਪੀਓ, ਅਸੀਂ ਕਰਾਉਂਦੇ ਹਾਂ ਜੀ ਕੰਮ। ਤੇ ਉਹ ਬੰਦਾ ਸ਼ਾਮ ਨੂੰ ਫਿਰ ਗੁਰਦੁਆਰੇ ਜਾਊਗਾ, ਦਫ਼ਤਰ 'ਚੋਂ ਜਾਂਦਾ ਹੋਇਆ, ਉੱਥੇ ਕਹੂਗਾ, ਵਾਹ ਪਰਮਾਤਮਾ ਤੇਰੇ ਹੀ ਰੂਪ ਬੈਠਾ ਸੀ, ਇਸ ਪਰਿਵਾਰ ਨੂੰ, ਇਸ ਬੰਦੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਤਰੱਕੀਆਂ ਬਖਸ਼। ਆਹ ਮਿਲੂਗਾ ਫਿਰ ਤੁਹਾਨੂੰ। ਔਰ ਜਿਹੜੀਆਂ ਆਹ ਦੁਆਵਾਂ ਨੇ, ਜਿਹੜੀਆਂ ਆਹ ਅਸੀਸਾਂ ਨੇ, ਇਹਨਾਂ ਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਨਾਂ ਚੀਜ਼ਾਂ ਦਾ।